ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਹੁਣ ਜਿਹੜਾ ਮੌਸਮ ਆ ਥੋੜਾ ਜਿਹਾ ਚੇਂਜ ਹੋ ਗਿਆ ਤੇ ਜਿਹੜੀ ਪਰੌਂਠਿਆਂ ਦੀ ਰੁੱਤ ਆ ਉਹ ਸ਼ੁਰੂ ਹੋ ਗਈ ਆ। ਹਰ ਰੋਜ਼ ਹੀ ਕਦੇ ਕਾਸੇ ਵਾਲੇ ਪਰੌਂਠੇ, ਕਦੇ ਕਾਸੇ ਵਾਲੇ ਪਰੌਂਠੇ। ਤੇ ਆਪਾਂ ਵੀ ਅੱਜ ਪਰੌਂਠੇ ਬਣਾਉਣ ਲੱਗੇ ਆ। ਜਿਸ ਤਰ੍ਹਾਂ ਦੇ ਆਪਾਂ ਪਰੌਂਠੇ ਜਿਵੇਂ ਢਾਬਿਆਂ ਤੇ ਖਾਂਦੇ ਆ, ਹੋਟਲਾਂ ਦੇ ਵਿੱਚ ਖਾਂਦੇ ਆ, ਉਸ ਤਰ੍ਹਾਂ ਦੇ ਆਪਾਂ ਤੁਹਾਨੂੰ ਅੱਜ ਪਰੌਂਠੇ ਜਿਹੜੇ ਉਹ ਘਰੇ ਬਣਾ ਕੇ ਦਿਖਾਵਾਂਗੇ। ਤੇ ਆਪਾਂ ਬਣਾ ਰਹੇ ਹਾਂ ਅੱਜ ਆਲੂ ਵਾਲੇ ਪਰੌਂਠੇ। ਉਹਦੇ ਲਈ ਆਪਾਂ ਜੋ ਜੋ ਸਮਾਨ ਲਿਆ, ਇਹ ਆਪਾਂ ਆਲੂ ਆ ਜਿਹੜੇ ਉਬਾਲ ਲਏ ਆ, ਉਬਾਲ ਕੇ ਆਪਾਂ ਇਹਨਾਂ ਨੂੰ ਮੈਸ਼ ਕਰ ਲਿਆ। ਇੱਧਰ ਆਪਾਂ ਜਿਹੜੇ ਪਿਆਜ਼ ਆ ਬਿਲਕੁਲ ਬਰੀਕ ਚੀਰੇ ਆ। ਇੱਧਰ ਆਪਣੇ ਕੋਲ ਹੈਗਾ ਅਦਰਕ ਤੇ ਹਰੀ ਮਿਰਚ, ਇਹਦਾ ਵੀ ਆਪਾਂ ਜਿਹੜਾ ਪੇਸਟ ਆ ਉਹ ਤਿਆਰ ਕਰ ਲਿਆ। ਇੱਧਰ ਆਪਣੇ ਕੋਲੇ ਲਾਲ ਮਿਰਚ, ਇਹ ਆਪਣੇ ਕੋਲੇ ਗਰਮ ਮਸਾਲਾ, ਇਹ ਨਮਕ ਤੇ ਇਹ ਆਪਣੇ ਕੋਲੇ ਮੇਥੀ। ਇਹ ਚੀਜ਼ਾਂ ਜਿਹੜੀਆਂ ਆਪਾਂ ਇਹਦੇ ਵਿੱਚ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਜਿਹੜੇ ਪਿਆਜ਼ ਆ ਉਹ ਐਡ ਕਰਾਂਗੇ। ਫਿਰ ਆਪਣੇ ਕੋਲੇ ਜਿਹੜਾ ਇਹ ਪੇਸਟ ਆ ਅਦਰਕ ਤੇ ਹਰੀ ਮਿਰਚ ਦਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਥੋੜੀ ਜਿਹੀ ਇਹ ਮੇਥੀ। ਇਸ ਤੋਂ ਬਾਅਦ ਜਿਹੜਾ ਨਮਕ ਮਿਰਚ ਆ ਉਹ ਆਪਾਂ ਆਪਦੇ ਸਵਾਦ ਅਨੁਸਾਰ ਪਾਉਣਾ ਇਹਦੇ ਵਿੱਚ। ਇਹ ਲਾਲ ਮਿਰਚ, ਇਹ ਗਰਮ ਮਸਾਲਾ। ਇਹਨਾਂ ਨੂੰ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਮਿਕਸ ਕਰ ਲਾਂਗੇ। ਹਾਂਜੀ, ਆਹ ਦੇਖੋ, ਆਪਾਂ ਜਿਹੜੇ ਸਾਰੇ ਮਸਾਲੇ ਸੀ ਉਹ ਇਹਦੇ ਵਿੱਚ ਆਪਾਂ ਜਿਹੜੇ ਮਿਕਸ ਕਰ ਲਏ ਆ ਤੇ ਆਪਣਾ ਬਹੁਤ ਵਧੀਆ ਜਿਹੜਾ ਡੋ ਆ ਉਹ ਬਣ ਕੇ ਤਿਆਰ ਹੋ ਗਿਆ। ਇਹਦੇ ਆਪਾਂ ਪਰੌਂਠੇ ਬਣਾਵਾਂਗੇ, ਆਲੂ ਵਾਲੇ ਪਰੌਂਠੇ। ਇਹ ਪਰੌਂਠੇ ਆਪਾਂ ਇੱਕ ਪੇੜੇ ਦੇ ਵਿੱਚ ਹੀ ਬਣਾਵਾਂਗੇ। ਜਿਸ ਤਰ੍ਹਾਂ ਆਪਾਂ ਜਿਵੇਂ ਢਾਬਿਆਂ ਤੇ ਖਾਂਦੇ ਆ, ਰੈਸਟੋਰੈਂਟ ਦੇ ਵਿੱਚ ਖਾਂਦੇ ਆ, ਉਸ ਤਰ੍ਹਾਂ ਦੇ ਇਹ ਜਿਹੜੇ ਪਰੌਂਠੇ ਉਹ ਬਣ ਕੇ ਤਿਆਰ ਹੋਣਗੇ ਆਪਣੇ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਜੁੜਦੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ ਉਹ। ਹੁਣ ਆਪਾਂ ਇਹਦੇ ਪਰੌਂਠੇ ਬਣਾਉਣੇ ਆ।
ਹਾਂਜੀ, ਆ ਦੇਖੋ, ਆਪਾਂ ਥੋੜਾ ਜਿਹਾ ਆਟਾ ਲੈ ਲਿਆ। ਇਹਦੇ ਵਿੱਚ ਹੁਣ ਆਪਾਂ ਜਿਹੜਾ ਆਹ ਆਲੂਆਂ ਦਾ ਮਿਕਸਰ ਬਣਾਇਆ ਸੀ, ਇਹ ਪਾਵਾਂਗੇ। ਆਪਾਂ ਇੱਕੋ ਪੇੜੇ 'ਚ ਹੀ ਆਲੂ ਵਾਲੀ ਰੋਟੀ ਬਣਾਵਾਂਗੇ, ਦੋ ਪੇੜੇ ਜੋੜ ਕੇ ਰੋਟੀ ਨਹੀਂ ਬਣਾਉਂਦੇ ਆਪਾਂ। ਆ ਦੇਖੋ, ਇਹਨੂੰ ਇਸ ਤਰ੍ਹਾਂ ਆਪਾਂ ਗੋਲ ਕਰ ਲੈਣਾ, ਪੇੜੇ ਵਾਂਗੂ ਬਣਾ ਲੈਣਾ ਇਹਨੂੰ। ਲਓ ਜੀ, ਆਪਣਾ ਪੇੜਾ ਬਣ ਕੇ ਤਿਆਰ ਹੋ ਗਿਆ। ਇਹਦੀ ਹੁਣ ਆਪਾਂ ਰੋਟੀ ਵੇਲ ਲਾਂਗੇ। ਇਹ ਬਹੁਤ ਹੀ ਜ਼ਿਆਦਾ ਸਵਾਦ ਰੋਟੀਆਂ ਬਣਦੀਆਂ ਆਲੂ ਵਾਲੀਆਂ।
ਆਹ ਦੇਖੋ ਜੀ, ਕਿੰਨੀ ਵਧੀਆ ਰੋਟੀ ਬਣੀ ਆ ਆਪਣੀ। ਇੱਕੋ ਪੇੜੇ 'ਚ ਕਿੰਨੀ ਵਧੀਆ ਰੋਟੀ ਬਣੀ ਆ। ਤਵਾ ਆਪਣਾ ਗਰਮ ਹੋ ਗਿਆ। ਪਹਿਲਾਂ ਆਪਾਂ ਇਹਦੇ ਉੱਪਰ ਘਿਓ ਲਾਵਾਂਗੇ। ਰੋਟੀ ਪਾਤੀ ਆਪਾਂ ਤਵੇ ਤੇ। ਇਹਦੇ ਉੱਪਰ ਵੀ ਆਪਾਂ ਥੋੜਾ ਥੋੜਾ ਘਿਓ ਲਾਤਾ। ਇਹ ਮਤਲਬ ਜੇ ਤੁਹਾਨੂੰ ਵਧੀਆ ਲੱਗਦਾ ਜ਼ਿਆਦਾ ਘਿਓ ਵਾਲੀ ਰੋਟੀ ਖਾਣੀ ਤਾਂ ਤੁਸੀਂ ਲਾ ਸਕਦੇ ਹੋ, ਨਹੀਂ ਨਹੀਂ ਵੀ। ਦੇਖੋ ਜੀ, ਕਿੰਨੀ ਵਧੀਆ ਰੋਟੀ ਬਣ ਗਈ ਆਪਣੀ। ਇਸੇ ਤਰ੍ਹਾਂ ਆਪਾਂ ਦੂਸਰਾ ਪੇੜਾ ਤਿਆਰ ਕਰ ਲਾਂਗੇ ਹੁਣ।
ਥੋੜਾ ਜਿਹਾ ਆਟਾ ਲੈ ਕੇ ਬਸ ਉਹਨੂੰ ਹੀ ਆਪਾਂ ਇਸ ਤਰ੍ਹਾਂ ਚੌੜਾ ਜਿਹਾ ਕਰ ਲੈਣਾ।
ਇਹਦੇ ਵਿੱਚ ਆਪਾਂ ਆਲੂ, ਥੋੜੇ ਜਿਹੇ ਆਲੂ ਭਰ ਲਾਂਗੇ ਇਸ ਤਰ੍ਹਾਂ। ਆਲੂ ਜੀ, ਇੱਧਰ ਆਪਣਾ ਦੂਜਾ ਪੇੜਾ ਤਿਆਰ। ਲਓ ਜੀ, ਇਹਨੂੰ ਵੀ ਹੁਣ ਆਪਾਂ ਉਸੇ ਤਰ੍ਹਾਂ ਵੇਲ ਲਾਂਗੇ, ਰੋਟੀ ਬਣਾ ਲਾਂਗੇ। ਤੇ ਇੱਧਰ ਆਪਣੀ ਪਹਿਲਾਂ ਵਾਲੀ ਰੋਟੀ ਸੀ ਜਿਹੜੀ, ਉਹ ਪੱਕ ਗਈ ਆ। ਕਿੰਨਾ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ ਦੇਖੋ। ਇਹਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਾ ਦਾਂਗੇ। ਦੇਖੋ ਜੀ, ਦੇਖੋ ਆਪਣਾ ਕਿੰਨਾ ਵਧੀਆ ਪਰੌਂਠਾ ਆਲੂ ਵਾਲਾ ਬਣ ਕੇ ਤਿਆਰ ਹੋਇਆ। ਇੱਧਰ ਆਪਣੀ ਦੂਜੀ ਰੋਟੀ ਤਿਆਰ ਹੋ ਗਈ। ਇਹਨੂੰ ਹੁਣ ਆਪਾਂ ਤਵੇ ਤੇ ਪਾ ਦਾਂਗੇ ਤੇ ਇਹਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਾ ਦਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਪਰੌਂਠੇ ਜਿਹੜੇ ਆਲੂ ਵਾਲੇ ਉਹ ਇਸੇ ਤਰ੍ਹਾਂ ਬਣਾ ਲਾਂਗੇ। ਹਾਂਜੀ, ਇੱਧਰ ਆਪਾਂ ਆਹ ਦਹੀਂ ਤਿਆਰ ਕਰ ਲਿਆ। ਇਹਦੇ ਵਿੱਚ ਆਪਾਂ ਜੀਰਾ ਭੁੰਨ ਕੇ ਪਾਇਆ ਤੇ ਨੂਣ, ਮਿਰਚ ਮਸਾਲਾ ਜੋ ਆਪਾਂ ਦਹੀਂ ਵਾਸਤੇ ਬਣਾਉਂਦੇ ਆ, ਕਾਲੀ ਮਿਰਚ ਵਗੈਰਾ ਉਹ। ਤੇ ਇੱਧਰ ਆਪਾਂ ਲੱਸੀ ਜਿਹੜੀ ਉਹ ਠੰਡੀ ਕਰ ਲਈ, ਇਹਦੇ 'ਚ ਨਮਕ ਪਾ ਲਿਆ, ਮੱਖਣੀ, ਦੋ ਤਰ੍ਹਾਂ ਦਾ ਅਚਾਰ ਆਪਣੇ ਕੋਲੇ, ਆਪਾਂ ਕੋਈ ਵੀ ਅਚਾਰ ਖਾ ਸਕਦੇ ਹਾਂ। ਆਲੂ ਵਾਲੇ ਪਰੌਂਠਿਆਂ ਨਾਲ ਬਹੁਤ ਸਵਾਦ ਲੱਗਦਾ। ਇਹ ਦੋਨੋਂ ਤਰ੍ਹਾਂ ਦੇ ਅਚਾਰ ਦੀ ਵੀਡੀਓ ਵੀ ਆਪਾਂ ਆਪਦੇ ਚੈਨਲ ਤੇ ਅਪਲੋਡ ਕੀਤੀ ਵੀ ਆ। ਔਲਿਆਂ ਦਾ ਅਚਾਰ ਆ ਇਹ, ਦੋ ਤਰੀਕਿਆਂ ਨਾਲ ਪਾਇਆ ਹੋਇਆ। ਸੋ ਆਪਾਂ ਹੁਣ ਤੁਹਾਨੂੰ ਥਾਲੀ ਤਿਆਰ ਕਰਕੇ ਦਿਖਾਵਾਂਗੇ। ਹਾਂਜੀ, ਆ ਦੇਖੋ ਜੀ, ਆਪਣੀ ਪੰਜਾਬੀ ਦੇਸੀ ਥਾਲੀ ਤਿਆਰ ਹੋ ਗਈ। ਇਹਦੇ ਵਿੱਚ ਆਪਾਂ ਦਹੀਂ ਆ, ਲੱਸੀ ਆ, ਆਲੂ ਵਾਲਾ ਪਰੌਂਠਾ ਤੇ ਨਾਲ ਮੱਖਣੀ। ਇੱਧਰ ਆਪਾਂ ਪਿਆਜ਼ ਲਏ ਆ, ਹਰੀ ਮਿਰਚ, ਅਚਾਰ ਲਿਆ ਔਲੇ ਦਾ, ਨਾਲ ਗੁੜ। ਇਹ ਇਸ ਤਰ੍ਹਾਂ ਦੀ ਥਾਲੀ ਆਪਾਂ ਜਦੋਂ ਵੀ ਕਿਤੇ ਬਾਹਰ ਰੋਟੀ ਖਾਂਦੇ ਆ, ਸੋ ਉੱਥੇ ਆਪਾਂ ਤਿਆਰ ਕੀਤੀ ਹੋਈ ਆਪਾਂ ਨੂੰ ਮਿਲਦੀ ਆ। ਉਸੇ ਤਰ੍ਹਾਂ ਦੀ ਆਪਾਂ ਅੱਜ ਘਰੇ ਤਿਆਰ ਕੀਤੀ ਆ। ਦੇਖੋ ਜੀ, ਕਿੰਨੀ ਵਧੀਆ ਲੱਗਦੀ ਹੈ ਇਹ। ਤੁਸੀਂ ਵੀ ਇਸੇ ਤਰ੍ਹਾਂ ਦੇ ਆਲੂ ਦੇ ਪਰੌਂਠੇ ਇਸੇ ਤਰੀਕੇ ਨਾਲ ਬਣਾ ਕੇ ਆਪਦੇ ਘਰੇ ਖਾ ਸਕਦੇ ਹੋ, ਬੱਚਿਆਂ ਨੂੰ ਖਵਾ ਸਕਦੇ ਹੋ। ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਹੈ ਇਹ। ਚਲੋ ਜੀ, ਹੁਣ ਆਪਾਂ ਸਾਰਿਆਂ ਨੂੰ ਰੋਟੀ ਫੜਾਉਂਦੇ ਆ।
ਹਾਂਜੀ, ਆਪਾਂ ਆਲੂ ਵਾਲੇ ਪਰੌਂਠੇ ਆ ਜਿਹੜੇ ਉਹ ਬਣਾ ਲਏ ਸੀ, ਸਾਰਿਆਂ ਨੇ ਖਾ ਲਏ ਆ। ਸਾਰੇ ਕਹਿੰਦੇ ਵੀ ਬਹੁਤ ਵਧੀਆ ਬਣੇ ਆ ਜਿਹੜੇ ਆਲੂ ਵਾਲੇ ਪਰੌਂਠੇ, ਇਹ ਬਹੁਤ ਵਧੀਆ ਬਣੇ ਆ। ਇਹ ਕਿਉਂਕਿ ਆਮ ਹੀ ਘਰ ਦੇ ਵਿੱਚ ਬਣਦੇ ਰਹਿੰਦੇ ਆ। ਇਹ ਜਿਹੜੇ ਆਲੂ ਵਾਲੇ ਪਰੌਂਠੇ ਹੁੰਦੇ ਆ, ਇਹ ਸਾਰਿਆਂ ਦੇ ਫੇਵਰਟ ਹੁੰਦੇ ਆ, ਬੱਚਿਆਂ ਦੇ ਵੀ ਫੇਵਰਟ ਹੁੰਦੇ ਆ ਤੇ ਵੱਡਿਆਂ ਦੇ ਤਾਂ ਫੇਵਰਟ ਹੈਗੇ ਹੀ ਹੈਗੇ। ਸਾਰੇ ਬਹੁਤ ਖੁਸ਼ ਹੋ ਕੇ ਖਾਂਦੇ ਆ, ਬੱਚੇ ਵੀ ਇਸ ਚੀਜ਼ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਆ। ਜਿਹੜੇ ਬਾਕੀ ਪਰੌਂਠੇ ਆਪਾਂ ਬਣਾਉਂਦੇ ਆ, ਜਿਵੇਂ ਕੋਈ ਮੇਥੇ ਵਾਲੇ ਹੋਏ ਜਾਂ ਕੋਈ ਹੋਰ ਹੋਏ, ਸਰਦੀਆਂ ਦੇ ਵਿੱਚ ਹੁਣ ਅੱਗੇ ਬਣਿਆ ਕਰਨਗੇ, ਉਹ ਚੀਜ਼ ਬੱਚੇ ਜਿਹੜੇ ਘੱਟ ਪਸੰਦ ਕਰਦੇ ਆ, ਪਰ ਆਲੂ ਵਾਲੇ ਪਰੌਂਠੇ ਆ ਜਿਹੜੇ ਉਹ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾ ਲੈਂਦੇ ਆ। ਤੇ ਸਾਰਿਆਂ ਨੇ ਬਹੁਤ ਵੀ ਵਧੀਆ, ਸਾਰੇ ਕਹਿੰਦੇ ਬਹੁਤ ਵਧੀਆ ਬਣੇ ਆ। ਤੇ ਜਦੋਂ ਆਪਾਂ ਬਾਹਰ ਕਿਤੇ ਵੀ ਜਾਂਦੇ ਆ, ਉਦੋਂ ਇਸ ਤਰ੍ਹਾਂ ਹੀ ਜਿਹੜੇ ਪਰੌਂਠੇ ਬਣੇ ਹੁੰਦੇ ਆ, ਇਸ ਤਰ੍ਹਾਂ ਹੀ ਸਭ ਕੁਝ ਆਪਾਂ ਨੂੰ ਜਿਹੜੇ ਆਪਾਂ ਰੈਸਟੋਰੈਂਟ ਦੇ ਵਿੱਚ, ਹੋਟਲਾਂ ਦੇ ਵਿੱਚ ਬਾਹਰ ਜਾ ਕੇ ਆਹ ਚੀਜ਼ਾਂ ਖਾਂਦੇ ਆ, ਉਹੀ ਚੀਜ਼ਾਂ ਆਪਾਂ ਘਰੇ ਬਣਾ ਕੇ ਵੀ ਆਪਦੇ ਸਾਰੇ ਪਰਿਵਾਰ ਨੂੰ ਵੀ ਖਵਾ ਸਕਦੇ ਹਾਂ ਤੇ ਆਪ ਵੀ ਖਾ ਸਕਦੇ ਹਾਂ। ਤੇ ਇਸ ਤਰ੍ਹਾਂ ਹੀ ਜਿਹੜੇ ਬਹੁਤ ਸੌਖੇ ਸੌਖੇ ਤਰੀਕੇ ਦੇ ਨਾਲ ਹੀ ਆਪਾਂ ਤੁਹਾਨੂੰ ਹਰੇਕ ਚੀਜ਼ ਜਿਹੜੀ ਉਹ ਬਣਾਉਣੀ ਦੱਸਦੇ ਹਾਂ। ਤੇ ਇਹ ਜਿਹੜੀ ਆ, ਇਹ ਵੈਸੇ ਵੀ ਪਰੌਂਠੇ ਜਿਹੜੇ ਆਲੂ ਵਾਲੇ ਪਰੌਂਠੇ ਆਪਾਂ ਕਿਸੇ ਵੀ ਰੁੱਤ ਦੇ ਵਿੱਚ ਬਣਾ ਸਕਦੇ ਹਾਂ। ਬਾਕੀ ਤਾਂ ਜਿਵੇਂ ਸਰਦੀ ਦੇ ਵਿੱਚ ਆਪਾਂ ਬਣਾਉਂਦੇ ਆ, ਜਿਵੇਂ ਮੇਥੇ ਵਾਲੇ ਹੋ ਗਏ, ਹੁਣ ਮੂਲੀਆਂ ਸਰਦੀ ਦੇ ਵਿੱਚ ਆਉਣਗੀਆਂ, ਤੇ ਬਾਕੀ ਜਿਹੜੇ ਆਲੂ ਵਾਲੇ ਪਰੌਂਠੇ ਉਹ ਆਪਾਂ ਕਿਸੇ ਵੀ ਰੁੱਤ ਦੇ ਵਿੱਚ ਬਣਾ ਸਕਦੇ ਹਾਂ। ਹਰ ਇੱਕ ਰੁੱਤ ਦੇ ਵਿੱਚ ਬਣਨ ਵਾਲੇ ਪਰੌਂਠੇ ਆ ਜਿਹੜੇ ਆਲੂ ਵਾਲੇ ਪਰੌਂਠੇ ਹੁੰਦੇ ਆ ਇਹ। ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਪਹਿਲਾਂ ਵੀ ਬਹੁਤ ਸਾਰੀਆਂ ਰੈਸਪੀਆਂ ਦਿੱਤੀਆਂ, ਬਹੁਤ ਸੌਖੇ ਸੌਖੇ ਤਰੀਕੇ ਨਾਲ ਹਰੇਕ ਚੀਜ਼ ਆਪਾਂ ਬਣਾ ਕੇ ਤੁਹਾਨੂੰ ਦੱਸਦੇ ਹਾਂ। ਅਚਾਰ ਜਿਵੇਂ ਬਣਾਇਆ, ਹੋਰ ਵੀ ਹਰੇਕ ਚੀਜ਼ ਕੋਈ ਵੀ ਬਣਾਉਂਦੇ ਆ, ਬਹੁਤ ਆਪਾਂ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ, ਤਾਂ ਜੋ ਹਰ ਇੱਕ ਜਿਹੜੀ ਭੈਣ ਆ ਉਹ ਘਰ ਦੇ ਵਿੱਚ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਜਿਹੜਾ ਖਵਾ ਸਕੇ। ਤੇ ਸਾਡੀਆਂ ਵੀਡੀਓ ਜਿਹੜੀਆਂ ਤੁਸੀਂ ਦੇਖਦੇ ਆ, ਵੀਡੀਓ ਨੂੰ ਬਹੁਤ ਵਧੀਆ ਪਿਆਰ ਦਿੰਦੇ ਆ। ਇਸ ਤਰ੍ਹਾਂ ਹੀ ਸਾਡੀਆਂ ਜਿਹੜੀਆਂ ਵੀਡੀਓ ਤੁਸੀਂ ਦੇਖਦੇ ਰਿਹਾ ਕਰੋ, ਰੈਸਪੀਆਂ ਜਿਹੜੀਆਂ ਸੌਖੀਆਂ ਸੌਖੀਆਂ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਵੀਡੀਓ ਦੇਖਣ ਲਈ ਜਿਹੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਤੁਸੀਂ ਆਪਦਾ ਜਿਹੜਾ ਟਾਈਮ ਕੱਢ ਕੇ ਸਾਡੀ ਵੀਡੀਓ ਦੇਖਦੇ ਆ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।